Krishna ji ਕੌਰਵ ਪਾਂਡਵਾਂ ਦੀ ਸੁਲ੍ਹਾ ਦੀ ਗੱਲਬਾਤ ਕਰਨ ਵਾਸਤੇ ਸ਼੍ਰੀ Krishna ਭਗਵਾਨ ਜੀ ਦਿੱਲੀ ਜਾ ਰਹੇ ਸੀ ਤੇ ਉੱਥੇ ਰਾਜਾ ਦਰਜੋਧਨ ਦਰਜੋਧਨ ਸੀ ਜਿਹੜਾ, ਉਹਨੇ ਇਹਨਾਂ ਦਾ ਆਉਣਾ ਸੁਣ ਕੇ ਨਾ ਮਨ ਵਿੱਚ ਹੰਕਾਰ ਕੀਤਾ ਕਿ ਜੇ ਮੈਂ ਦਰਬਾਰ ਵਿੱਚ ਖੜਾ ਹੋ ਕੇ ਇਹ Krishna ਜੀ ਦਾ ਸਤਿਕਾਰ ਕਰਾਂਗਾ, ਕਿਉਂਕਿ ਦੁਆਪਰ ਯੁੱਗ ਦੇ ਅਵਤਾਰ ਸ਼੍ਰੀ Krishn ਜੀ ਭਗਵਾਨ ਹੋਏ ਹਨ, ਤੇ ਮੈਂ ਸਤਿਕਾਰ ਕਰਾਂਗਾ ਤਾਂ ਮੇਰੀ ਹੱਤਕ ਹੋਵੇਗੀ। ਇਹ ਇੱਕ ਗਵਾਲਾ ਹੈ। ਜਦੋਂ ਬੰਦੇ ਨੂੰ ਹੰਕਾਰ ਚੜ੍ਹ ਜਾਂਦਾ ਹੈ ਨਾ, ਜਦੋਂ ਮਾਣ ਚੜ੍ਹ ਜਾਂਦਾ ਹੈ, ਇੱਕ ਘਮੰਡ ਐਸੀ ਚੀਜ਼ ਹੈ ਜੋ ਆਪਣੇ ਆਪ ਨੂੰ ਦੇਖਣ ਨਹੀਂ ਦਿੰਦੀ ਤੇ ਨਾ ਹੀ ਆਪਣੇ ਔਗਣ ਦਿਸਦੇ ਹਨ। ਮਾਣ ਹੰਕਾਰ ਉਹ ਇੱਕ ਐਸੀ ਚੀਜ਼ ਹੈ। ਵੇਖੋ, ਖੁਦ ਭਗਵਾਨ ਨੂੰ ਦੁਰਯੋਧਨ ਰਾਜਾ ਕਹਿ ਰਿਹਾ ਕਿ ਇਹ ਇੱਕ ਗਵਾਲਾ ਹੈ ਤੇ ਮੈਂ ਰਾਜਾ ਹਾਂ। ਭਾਵ ਆਪਣੇ ਆਪ ਨੂੰ ਵੱਡਾ ਸਮਝਦਾ ਸੀ ਤੇ ਦੁਰਯੋਧਨ ਦੀ ਇਸ ਗੱਲ ਨੂੰ ਅੰਦਰ ਦੀ ਜਿਹੜੀ ਉਹਦੇ ਅੰਦਰ ਖਟਿਆਈ ਸੀ, ਈਰਖਾ ਸੀ, ਤਾਂ ਸ਼੍ਰੀ Krishna ਭਗਵਾਨ ਜੀ ਨੇ ਆਪਣੀ ਦੀਰਘ ਦ੍ਰਿਸ਼ਟੀ ਨਾਲ ਜਾਣ ਕੇ ਸ਼੍ਰੀ Krishna ਜੀ ਦੁਰਯੋਧਨ ਦਾ ਮਾਨ ਦੂਰ ਕਰਨ ਵਾਸਤੇ ਤੇ ਦੁਰਯੋਧਨ ਦੇ ਕੋਲ ਨਹੀਂ ਗਏ ਤੇ ਇੱਕ ਗਰੀਬ ਬਿਦਰ ਭਗਤ ਦੇ ਘਰ ਗਏ, ਕੁਟੀਆ ਵਿੱਚ ਚਲੇ ਗਏ। ਤੇ ਉਹਨੂੰ ਇੰਨਾ ਚਾਅ ਹੋਇਆ ਨਾ, ਕਹਿੰਦੇ ਉਹਨੇ ਜਦੋਂ Krishna ਭਗਵਾਨ ਵਾਸਤੇ ਸਾਗ ਬਣਾਇਆ ਨਾ, ਪ੍ਰਸ਼ਾਦਾ ਬਣਾਇਆ, ਤੇ ਕਹਿੰਦੇ ਲੂਣ ਪਾਉਣਾ ਹੀ ਭੁੱਲ ਗਿਆ। ਅਲੂਣਾ ਸਾਗ ਸੀ ਜਿਹੜਾ ਬੜੇ ਚਾਅ ਨਾਲ ਸ਼੍ਰੀ Krishna ਜੀ ਨੂੰ ਖਵਾ ਰਿਹਾ ਹੈ, ਪਰ ਅੰਦਰ ਤਾਂ ਚਾਅ ਹੈ ਵੀ ਮੈਂ ਸੇਵਾ ਕਰ ਰਿਹਾ ਹਾਂ, ਪਰ ਹੋਰ ਬੰਦਾ ਹਜੇ ਸਬਜ਼ੀ ਖਾ ਸਕਦਾ ਹੈ ਤੇ ਪਰ ਜਿਹੜਾ ਸਾਗ ਹੈ ਇਹ ਲੂਣ ਮਿਰਚ ਤੋਂ ਖਾਣਾ ਬੜਾ ਔਖਾ ਹੈ, ਇਹ ਬੜਾ ਔਖਾ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਇਹ ਸਾਨੂੰ ਮਾਣ ਕਰਨ ਵਾਲੇ ਸਮਝਾਉਂਦੇ ਹਨ ਮਹਾਰਾਜ ਕਿ ਜਿਨ੍ਹਾਂ ਦੇ ਅੰਦਰ ਮਾਣ ਆ ਜਾਂਦਾ ਹੈ ਉਹਨਾਂ ਵੱਲ ਸਤਿਗੁਰੂ ਜੀ ਪਾਸਾ ਕਰ ਲੈਂਦੇ ਹਨ। ਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦਿਓ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਤੇ ਉਹ ਮੂੰਹ ਪਾਸੇ ਕਰ ਲੈਂਦੇ ਹਨ। ਤੇ ਜਦੋਂ ਅਲੂਣਾ ਸਾਗ ਰੱਖਿਆ ਨਾ, ਤੇ ਸਾਧ ਸੰਗਤ ਜੀ Krishna ਜੀ ਬੜੇ ਖੁਸ਼ ਹੋ ਕੇ ਛਕ ਰਹੇ ਆ। ਤੇ ਅਲੂਣਾ ਸਾਗ ਵੀ ਪਿਆਰ ਵਿੱਚ, ਗੱਲ ਪਿਆਰ ਦੀ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਅਲੂਣਾ ਸਾਗ ਵੀ ਬੜੇ ਪ੍ਰੇਮ ਨਾਲ ਛਕ ਰਹੇ ਆ। ਤੇ ਉੱਥੇ ਹੀ ਰਾਤ ਬਤੀਤ ਕੀਤੀ, ਸਾਗ ਭਾਂਤ ਖਾ ਕੇ ਤੇ ਵਡਿਆਈ ਦਿੱਤੀ। ਕਿਉਂਕਿ ਬਾਣੀ ਵਿੱਚ ਵੀ ਆਉਂਦਾ ਸ਼ਬਦ, ਪੁੱਛੋ ਬਿਦਰ ਦਾਸੀ ਸੁਤੈ ਕਿਸਨ ਉਤਰਿਆ ਘਰ ਜਿਸ ਜਾਏ। ਵੀ ਬਿਦਰ ਦੇ ਘਰ ਸ਼੍ਰੀ Krishna ਭਗਵਾਨ ਜੀ ਉਤਰਿਆ, ਭਾਵ ਜਿਸ ਘਰ ਵਿੱਚ ਗਏ। ਸੂਹੀ ਰਾਗ ਦੇ ਵਿੱਚ Gurbani ਦੇ ਅੰਦਰ ਅੰਕਿਤ ਹੈ। ਫਿਰ ਜਦੋਂ ਦੁਰਯੋਧਨ ਨੇ ਪੁੱਛਿਆ ਕਿ ਤੁਸੀਂ ਮੇਰੇ ਮਹਿਲਾਂ ਵਿੱਚ ਕਿਉਂ ਨਹੀਂ ਆਏ, ਹੁਣ ਦੁਰਯੋਧਨ ਰਾਜੇ ਨੇ ਪੁੱਛਿਆ ਵੀ ਤੁਸੀਂ ਇੱਕ ਗਰੀਬ ਦੇ ਘਰ ਚਲੇ ਗਏ ਤੇ ਮੇਰੇ ਮਹਿਲਾਂ ਵਿੱਚ ਕਿਉਂ ਨਹੀਂ ਆਏ? ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਤੁਮਰੋ ਦੂਧ ਬਿਦਰ ਕੋ ਪਾਨੋ ਅੰਮ੍ਰਿਤ ਕਰ ਮੈਂ ਮਾਨਿਆ। ਤਾਂ Krishna ਭਗਵਾਨ ਜੀ ਕਹਿੰਦੇ, ਵੇਖ ਐ ਦੁਰਯੋਧਨ, ਤੇਰੇ ਅੰਦਰ ਹੰਕਾਰ ਸੀ, ਤੇਰੇ ਅੰਦਰ ਮਾਣ ਸੀ, ਤੇਰਾ ਦੁੱਧ ਤੇ ਬਿਦਰ ਦਾ ਮੈਂ ਪਾਣੀ ਅੰਮ੍ਰਿਤ ਕਰਕੇ ਮੰਨਿਆ। ਆਖੋ ਸਤਨਾਮ। ਤੁਮਰੋ ਦੂਧ ਬਿਦਰ ਕੋ ਪਾਨੋ ਅੰਮ੍ਰਿਤ ਕਰ ਮੈਂ ਮਾਨਿਆ। ਭਾਉ ਜਵੇਹਾ ਬਿਦਰ ਦੇ ਹੋਰੀ ਦੇ ਚਿਤ ਚਾਉ ਨਾ ਚੁੱਖਾਂ, ਗੋਵਿੰਦ ਭਾਉ ਭਗਤ ਦਾ ਭੁੱਖਾ। ਭਾਈ ਗੁਰਦਾਸ ਜੀ ਵੀ ਕਹਿੰਦੇ ਆ, ਅਥਵਾ ਜਿਸ ਤਰ੍ਹਾਂ ਤਪੀਸ਼ਰ ਰਿਖੀਆਂ ਦੇ ਆਸਣ ਛੱਡ ਕੇ ਸ੍ਰੀ ਰਾਮਚੰਦਰ ਜੀ ਨੇ ਨੀਚ ਜਾਤੀ ਭੀਲਣੀ ਦੀ ਕੁਟੀਆ ਵਿੱਚ ਵੀ ਬਿਰਾਜ ਕੇ ਭੀਲਣੀ ਦੇ ਜੂਠੇ ਵੇਰ ਖਾਣੇ ਕੀਤੇ। ਇਸ ਤਰ੍ਹਾਂ ਭਾਈ ਉਹ ਸਤਿਗੁਰੂ ਸੱਚੇ ਪਾਤਸ਼ਾਹ ਜੋ ਨਿਮਰਤਾ ਦੇ ਵਿੱਚ ਆ ਕਰਕੇ ਗੁਰੂ ਜੀ ਦੇ ਚਰਨਾਂ ਤੇ ਸੇਵਾ ਕਰਦੇ ਹਨ ਤੇ ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਦੀ ਸੇਵਾ ਪ੍ਰਵਾਨ ਕਰ ਲੈਂਦੇ ਹਨ। ਆਖੋ ਸਤਨਾਮ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਜੇ ਤੂੰ ਆਪਣਾ ਤਨ ਮਨ ਅੱਗੇ ਰੱਖ ਕੇ ਸੇਵਾ ਕਰੇਗਾ, ਤਨ ਮਨ ਆਗੈ ਰੱਖ ਕੇ ਊਂਬੀ ਸੇਵ ਕਰੇ, ਤਿਵੇਂ ਮਹਾਰਾਜ ਕਹਿੰਦੇ ਸਰੀਰ ਤੇ ਮਨ ਸਤਿਗੁਰੂ ਨੂੰ ਅਰਪਣ ਕਰਕੇ ਸਾਵਧਾਨ ਹੋ ਕੇ ਸੇਵਾ ਕਰਨੀ ਚਾਹੀਦੀ ਹੈ। ਇਉਂ ਗੁਰਮੁਖ ਆਪ ਨਿਵਾਰੀਐ ਸਭ ਰਾਜ ਸ੍ਰਿਸ਼ਟ ਕਾਲੇ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਤਿਗੁਰੂ ਦੇ ਸਨਮੁਖ ਹੋਇਆਂ ਮਨੁੱਖ ਇਸ ਤਰ੍ਹਾਂ ਆਪਾ ਭਾਵ ਗਵਾਉਂਦਾ ਹੈ ਤੇ ਮਾਨੋ ਸਾਰੀ ਸ੍ਰਿਸ਼ਟੀ ਦਾ ਰਾਜ ਪ੍ਰਾਪਤ ਕਰ ਲੈਂਦਾ ਹੈ। ਨਾਨਕ ਗੁਰਮੁਖ ਬੁਝੀਐ ਜਾਂ ਆਪੇ ਨਦਰ ਕਰੇ। ਜਦੋਂ ਹਰੀ ਪਰਮਾਤਮਾ ਆਪ ਕਿਰਪਾ ਦੀ ਨਜ਼ਰ ਕਰਦਾ ਹੈ, ਜਦੋਂ ਕਿਰਪਾ ਦੀ ਮਿਹਰ ਕਰਦਾ ਹੈ, ਇਸ ਤਰ੍ਹਾਂ ਅਰਦਾਸ ਕਰਿਆ ਕਰ ਕਿ ਹੇ ਮਾਲਕਾ, ਮੇਰੇ ਉੱਪਰ ਕਿਰਪਾ ਦੀ ਨਜ਼ਰ ਕਰੋ, ਮੇਰੇ ਉੱਪਰ ਮਿਹਰ ਦੀ ਨਜ਼ਰ ਕਰੋ। ਮੈਂ ਤੇਰੇ ਚਰਨਾਂ ਤੇ ਇਹ ਅਰਦਾਸ ਕਰਦਾ ਹਾਂ, ਮੈਨੂੰ ਨਾਮ ਦੀ ਦਾਤ ਤੇ ਮਿਹਰ ਦੀ ਨਜ਼ਰ ਮੇਰੇ ਉੱਪਰ ਕਰੋ। ਜਿੰਨਾ ਚਿਰ ਮਿਹਰ ਦੀ ਨਜ਼ਰ ਹੁੰਦੀ ਹੈ, ਓਨਾ ਚਿਰ ਮਨੁੱਖ ਨੂੰ ਕੋਈ ਵੀ ਦੁੱਖ ਹੋ ਨਹੀਂ ਸਕਦਾ। ਪਰ ਜਦੋਂ ਗੁਰੂ ਦੀ ਨਜ਼ਰ ਹਟ ਜਾਂਦੀ ਹੈ ਤੇ ਫਿਰ ਮਨੁੱਖ ਕਿਸੇ ਵੀ ਦੁੱਖ ਵਿੱਚ ਫਸ ਸਕਦਾ ਹੈ, ਕਿਸੇ ਵੀ ਪੀੜਾ ਵਿੱਚ ਫਸ ਸਕਦਾ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਇਉਂ ਗੁਰਮੁਖ ਆਪ ਨਿਵਾਰੀਐ। ਇਸ ਤਰ੍ਹਾਂ ਗੁਰਮੁਖ ਨੇ ਜਿਹੜੇ ਉਹ ਪ੍ਰਮਾਤਮਾ ਦਾ ਨਾਮ ਜਪ ਕੇ ਭਗਤੀ ਕਰਕੇ ਇੱਕ ਰਾਜ ਪ੍ਰਾਪਤ ਕਰਦੇ ਹਨ। ਰਾਜ ਸ੍ਰਿਸ਼ਟ ਕਾਲੇ, ਭਾਵ ਉਹ ਸ੍ਰਿਸ਼ਟੀ ਦਾ ਰਾਜਾ ਬਣ ਜਾਂਦਾ ਹੈ, ਉਹਨੂੰ ਕੋਈ ਵੀ ਦੁੱਖ ਪੋ ਨਹੀਂ ਸਕਦਾ। ਨਾਨਕ ਗੁਰਮੁਖ ਬੁਝੀਐ ਜਾਂ ਆਪੇ ਨਦਰ ਕਰੇ। ਤਦੋਂ ਹਰੀ ਆਪ ਕਿਰਪਾ ਦੀ ਨਜ਼ਰ ਕਰਦੇ ਹਨ, ਤਦੋਂ ਸਤਿਗੁਰੂ ਦੇ ਸਨਮੁਖ ਹੋ ਕੇ ਫਿਰ ਇਉਂ ਸਮਝ ਆਉਂਦੀ ਹੈ ਭਾਈ ਇਸ ਤਰ੍ਹਾਂ ਗਿਆਨ ਪ੍ਰਾਪਤ ਹੁੰਦਾ ਹੈ। ਮਹੱਲਾ ਤੀਜਾ। ਜਿਨ ਗੁਰਮੁਖ ਨਾਮ ਧਿਆਇਆ ਆਏ ਤੇ ਪਰਵਾਣ। ਸੰਸਾਰ ਵਿੱਚ ਆਏ ਉਹ ਮਨੁੱਖ ਕਬੂਲ ਹੁੰਦੇ ਹਨ ਜਿਨ੍ਹਾਂ ਨੇ ਸਤਿਗੁਰੂ ਦੇ ਦੱਸੇ ਹੋਏ ਰਾਹ ਤੋਂ ਤੁਰ ਕੇ ਉਸ ਪਰਮਾਤਮਾ ਅਕਾਲ ਪੁਰਖ Waheguru ਜੀ ਦਾ ਨਾਮ ਸਿਮਰਿਆ ਹੈ। ਤੇ ਮਹਾਰਾਜ ਕਹਿੰਦੇ ਕਿੰਨੀ ਕੁ ਕਿਰਪਾ ਹੋ ਜਾਂਦੀ ਹੈ ਉਹਨਾਂ ਤੇ। ਨਾਨਕ ਕੁਲ ਉਧਾਰੈ ਆਪਣਾ, ਦਰਗਹਿ ਪਾਵੈ ਮਾਣ। ਮਹਾਰਾਜ ਕਹਿੰਦੇ ਵੀ ਉਹ ਮਨੁੱਖ ਆਪਣੀ ਕੁਲ ਨੂੰ ਵੀ ਤਾਰ ਲੈਂਦੇ ਐ ਤੇ ਦਰਗਾਹ ਵਿੱਚ ਤੇ ਗੁਰੂ ਦੀ ਹਜ਼ੂਰੀ ਵਿੱਚ ਵੀ ਉਹ ਆਦਰ ਮਾਣ ਪ੍ਰਾਪਤ ਕਰਦੇ ਹਨ। ਪੌੜੀ। ਗੁਰਮੁਖ ਸਖੀਆਂ ਸਿੱਖ ਗੁਰੂ ਮੇਲਾਈਆਂ। ਸਤਿਗੁਰੂ ਨੇ ਗੁਰਮੁਖ ਸਿੱਖ ਰੂਪ ਸਹੇਲੀਆਂ ਆਪੋ ਵਿੱਚ ਮਿਲਾਈਆਂ ਹਨ। ਜਿਸ ਤਰ੍ਹਾਂ ਆਪ ਜੀ ਸਤਸੰਗ ਵਿੱਚ ਜੁੜੇ ਬੈਠੇ ਹੋ, ਗੁਰਮੁਖ ਸਖੀਆਂ ਸਿੱਖ ਗੁਰੂ ਮਿਲਾਈਆਂ। ਇੱਕ ਸੇਵਕ ਗੁਰ ਪਾਸ, ਇੱਕ ਗੁਰ ਕਾਰੈ ਲਾਈਆ। ਇਸ ਤਰ੍ਹਾਂ ਮਹਾਰਾਜ ਕਹਿੰਦੇ ਵੀ ਉਹਨਾਂ ਵਿੱਚੋਂ ਕਈ ਸਤਿਗੁਰੂ ਦੇ ਕੋਲ ਸੇਵਾ ਕਰਦੀਆਂ ਹਨ ਤੇ ਕਈਆਂ ਨੂੰ ਸਤਿਗੁਰੂ ਨੇ ਹੋਰ ਕਾਰੇ ਲਾਇਆ ਹੋਇਆ ਹੈ। ਜਿਨਾ ਗੁਰ ਪਿਆਰਾ ਮਨ ਚਿੱਤ, ਤਿਨਾ ਭਾਉ ਗੁਰੂ ਦੇਵਾਈਆਂ। ਜਿਨ੍ਹਾਂ ਦੇ ਮਨ ਵਿੱਚ ਪਿਆਰਾ ਸਤਿਗੁਰੂ ਜੀ ਵਸ ਜਾਂਦਾ ਹੈ, ਸਤਿਗੁਰੂ ਉਹਨਾਂ ਨੂੰ ਆਪਣਾ ਪ੍ਰੇਮ ਬਖਸ਼ ਦਿੰਦੇ ਹਨ। ਗੁਰ ਸਿੱਖਾਂ ਇੱਕੋ ਪਿਆਰ, ਗੁਰ ਮਿੱਤਾਂ ਪੁੱਤਾਂ ਭਾਈਆਂ। ਇਸ ਤਰ੍ਹਾਂ ਭਾਈ ਸਤਿਗੁਰੂ ਦਾ ਆਪਣੇ ਸਿੱਖਾਂ, ਮਿੱਤਰਾਂ, ਪੁੱਤਰਾਂ ਤੇ ਭਰਾਵਾਂ ਨਾਲ ਇੱਕੋ ਜਿਹਾ ਹੀ ਪਿਆਰ ਹੁੰਦਾ ਹੈ। ਭਾਵ ਗੁਰੂ ਸਾਹਿਬ ਜੀ ਸਭ ਨੂੰ ਇੱਕੋ ਜਿਹਾ ਹੀ ਪ੍ਰੇਮ ਕਰਦੇ ਹਨ। ਗੁਰ ਸਤਿਗੁਰ ਬੋਲੋ ਸਭ, ਗੁਰ ਆਖ ਗੁਰੂ ਜੀਵਾਈਆਂ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ ਕਿ ਹੇ ਸਿੱਖ ਸਹੇਲਿਓ, ਸਾਰੀਆਂ ਗੁਰੂ ਨੂੰ ਇਹ ਆਖੋ ਕਿ ਗੁਰੂ ਗੁਰੂ ਆਖਿਆ ਕਰੋ, ਤੇ ਗੁਰੂ ਗੁਰੂ ਆਖਣ ਨਾਲ ਆਤਮਿਕ ਜੀਵਨ ਮਿਲਦਾ ਹੈ ਤੇ ਆਤਮਿਕ ਜੀਵਨ ਆਤਮਿਕ ਅਡੋਲਤਾ ਤੇ ਪਵਿੱਤਰਤਾ ਮਿਲਦੀ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਰਹਿਮਤਾਂ ਬਖਸ਼ਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।